ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਅੱਜ ਕੋਈ ਪੈਕ ਦੀ ਵੀਡੀਓ ਨਹੀਂ ਲੈ ਕੇ ਆਏ, ਅੱਜ ਅਸੀਂ ਲੈ ਕੇ ਆਏ ਹਾਂ ਨੈਚੁਰਲ ਹੋਮਮੇਡ ਫੇਸ਼ੀਅਲ ਦੀ ਵੀਡੀਓ, ਕਿਉਂਕਿ ਸਾਉਣ ਦਾ ਮਹੀਨਾ ਹੈ, ਤੀਆਂ ਦੇ ਤਿਉਹਾਰ ਚੱਲ ਰਹੇ ਨੇ। ਹਰ ਕੋਈ ਜਿਹੜਾ ਵਾ ਤੀਆਂ ਦੇ ਫੰਕਸ਼ਨ ਤੇ ਜਾਂਦਾ ਹੈ, ਜਿੱਥੇ ਜਿੱਥੇ ਤੀਆਂ ਮਨਾਈਆਂ ਜਾਂਦੀਆਂ ਨੇ। ਤੇ ਤੀਆਂ ਦੇ ਫੰਕਸ਼ਨ ਤੋਂ ਜਾਣ ਤੋਂ ਪਹਿਲਾਂ ਜਿਹੜਾ ਵਾ ਉਹ ਆਪਣੇ ਆਪ ਨੂੰ ਨਿਖਾਰਨਾ ਵੀ ਜ਼ਰੂਰੀ ਆ। ਤੇ ਜਿਹੜੀਆਂ ਮੇਰੀਆਂ ਸਿਸਟਰ ਭੈਣਾਂ ਨੇ, ਆਂਟੀਆਂ ਨੇ, ਹਰ ਇੱਕ ਨੂੰ ਹੁੰਦਾ ਕਿ ਅਸੀਂ ਇੱਕ ਦੂਜੇ ਤੋਂ ਸੋਹਣਾ ਦਿਖੀਏ। ਤੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਘਰ ਵਿੱਚ ਹੀ ਕਿਸ ਤਰੀਕੇ ਦੇ ਨਾਲ ਆਪਣਾ ਫੇਸ਼ੀਅਲ ਕਰ ਸਕਦੇ ਹਾਂ ਕਿ ਅਸੀਂ ਪਾਰਲਰ ਜਾਣ ਤੋਂ ਬਚ ਸਕੀਏ ਤੇ ਆਪਣੀ ਜਿਹੜੀ ਜੇਬ ਢਿੱਲੀ ਹੋਣ ਤੋਂ ਬਚ ਸਕੀਏ। ਤੇ ਇਹਦੇ ਵਾਸਤੇ ਅੱਜ ਅਸੀਂ ਲੈ ਕੇ ਆਏ ਹਾਂ ਜੀ ਪਪਾਇਆ, ਪਪੀਤੇ ਵਾਲਾ ਫੇਸ਼ੀਅਲ। ਉਹਨੂੰ ਅਸੀਂ ਘਰ ਵਿੱਚ ਕਿਵੇਂ ਕਰ ਸਕਦੇ ਹਾਂ? ਤਿੰਨ ਸਟੈਪ ਕਰਨੇ ਨੇ। ਪਹਿਲਾਂ ਅਸੀਂ ਕਰਨਾ ਹੈ ਸਕਰਬ, ਫਿਰ ਅਸੀਂ ਮੋਇਸਚਰਾਈਜ਼ਰ ਤੇ ਉਸ ਤੋਂ ਬਾਅਦ ਅਸੀਂ ਲਗਾਵਾਂਗੇ ਪੈਕ, ਤੇ ਤੁਹਾਡੀ ਸਕਿਨ ਉੱਤੇ ਜਿਹੜਾ ਅੰਤਾਂ ਦਾ ਨਿਖਾਰ ਆ ਜਾਵੇਗਾ ਤੇ ਸਕਿਨ ਇੱਕਦਮ ਚਮਕ ਜਾਏਗੀ। ਤੁਸੀਂ ਤੀਆਂ ਦੇ ਫੰਕਸ਼ਨ ਤੇ ਸ਼ਮ ਸ਼ਮ ਲਸ਼ ਲਸ਼ ਕਰਦੇ ਫਿਰੋਗੇ। ਤੇ ਬਹੁਤ ਵਧੀਆ ਫੇਸ਼ੀਅਲ ਆ, ਤੁਸੀਂ ਘਰ ਆਰਾਮ ਦੇ ਨਾਲ ਕਰ ਸਕਦੇ ਹੋ। ਤੇ ਪਪੀਤਾ ਤਾਂ ਹਰ ਕੋਈ ਘਰ ਵਿੱਚ ਆਮ ਖਾਣ ਨੂੰ ਲਿਆਉਂਦਾ ਹੀ ਹੈ, ਤੇ ਤੁਸੀਂ ਉਹਦੇ ਵਿੱਚ ਇੰਨਾ ਕੁ ਪਪੀਤਾ ਚਾਹੀਦਾ ਤੁਹਾਨੂੰ। ਦੇਖੋ, ਥੋੜ੍ਹਾ ਜਿਹਾ ਪਪੀਤਾ ਹੈ ਤੇ ਇਹਦੇ ਚੋਂ ਵੀ ਹਾਫ ਹੀ ਚਾਹੀਦਾ ਹੁੰਦਾ ਹੈ, ਤੇ ਇੰਨਾ ਕੁ ਪਪੀਤਾ ਚਾਹੀਦਾ ਹੈ। ਤੇ ਉਹਨੂੰ ਅਸੀਂ ਸਭ ਤੋਂ ਪਹਿਲਾਂ ਕਰ ਲਿਆ ਜੀ ਮੈਸ਼, ਗ੍ਰਾਈਂਡ ਕਰ ਲਓ ਤੁਸੀਂ। ਇਹਦਾ ਬਣਾ ਲਿਆ ਸੀ ਪੇਸਟ। ਇਹਨੂੰ ਅਸੀਂ ਤਿੰਨ ਟਾਈਮ, ਤਿੰਨ ਵਾਰੀ ਅਸੀਂ ਇਹਨੂੰ ਯੂਜ਼ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਲਵਾਂਗੇ ਤੇ ਇਹਦਾ ਅਸੀਂ ਤਿਆਰ ਕਰਾਂਗੇ ਜੀ ਸਕਰਬ। ਤੇ ਇੱਕ ਅਸੀਂ ਲੈ ਲਿਆ ਜੀ ਸਾਫ ਬਾਉਲ, ਤੇ ਇਹਦੇ ਵਿੱਚ ਅਸੀਂ ਇੱਕ ਚਮਚ ਪਾ ਲਿਆ ਜੀ ਗ੍ਰਾਈਂਡ ਕੀਤਾ ਹੋਇਆ ਪਪੀਤਾ। ਤੇ ਇੱਕ ਦੋ ਮੇਰੀ ਸਿਸਟਰ ਆ, ਉਹ ਕਹਿੰਦੇ ਕਿ ਤੁਸੀਂ ਪੰਜਾਬੀ ਬੋਲਿਆ ਕਰੋ। ਸਿਸਟਰ, ਮੈਂ ਪੰਜਾਬੀ ਬੋਲਦੀ ਆ, ਮੈਂ ਕਿਹੜਾ ਇੰਗਲਿਸ਼ ਬੋਲਦੀ ਆ ਜਾਂ ਮੈਂ ਹਿੰਦੀ ਬੋਲਦੀ, ਮੈਂ ਪੰਜਾਬੀ ਬੋਲਦੀ ਆ। ਕਦੀ ਕਦੀ ਕੋਈ ਵਰਡ ਜਿਹੜਾ ਇੰਗਲਿਸ਼ ਵਿੱਚ ਨਿਕਲ ਜਾਂਦਾ। ਇਹ ਜੀ ਪਪੀਤਾ, ਇਹਨੂੰ ਵਿੱਚ ਅਸੀਂ ਲੈ ਲਾਂਗੇ ਜੀ ਥੋੜ੍ਹੀ ਜਿਹੀ ਚੀਨੀ। ਇਹ 'ਚ ਥੋੜ੍ਹੀ ਜਿਹੀ ਅਸੀਂ ਚੀਨੀ ਐਡ ਕਰ ਲਈ ਤੇ ਨਾਲ ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਥੋੜ੍ਹਾ ਜਿਹਾ ਅੱਧਾ ਕੁ ਚਮਚ ਚੌਲਾਂ ਦਾ ਆਟਾ। ਤੇ ਇਹ ਤਿੰਨ ਚੀਜ਼ਾਂ ਨੂੰ ਅਸੀਂ ਮਿਲਾ ਕੇ ਤੇ ਇਹਦੇ ਨਾਲ ਅਸੀਂ ਆਪਣੇ ਫੇਸ ਤੇ ਕਰਾਂਗੇ ਜੀ ਸਕਰਬ। ਤੇ ਕਿਉਂਕਿ ਫੇਸ਼ੀਅਲ ਦਾ ਪਹਿਲਾ ਸਟੈਪ ਆ ਜੀ ਸਕਰਬ ਕਰਨਾ। ਸਭ ਤੋਂ ਪਹਿਲਾਂ ਆਪਣੇ ਫੇਸ ਨੂੰ ਵਾਸ਼ ਕਰ ਲੈਣਾ, ਉਹ ਆਲਰੇਡੀ ਮੈਂ ਵਾਸ਼ ਕਰਕੇ ਆਈ ਹੁੰਦੀ ਆ। ਹੁਣ ਇਹ ਤਿੰਨੇ ਚੀਜ਼ਾਂ ਮਿਕਸ ਕਰ ਲਈਆਂ। ਜਿਹੜੀ ਚੀਨੀ ਆ ਉਹਨੂੰ ਹਲਕੀ ਜਿਹੀ ਦਰਦਰੀ ਹੋਣੀ ਚਾਹੀਦੀ ਆ, ਨਾ ਤਾਂ ਬਹੁਤੀ ਮੋਟੀ ਹੋਣੀ ਚਾਹੀਦੀ ਹੈ ਤੇ ਨਾ ਹੀ ਬਿਲਕੁਲ ਫਾਈਨ ਪਾਊਡਰ ਹੋਣਾ ਚਾਹੀਦਾ। ਤੇ ਹੁਣ ਅਸੀਂ ਇਹਨੂੰ ਆਪਣੇ ਫੇਸ ਤੇ ਕਰਾਂਗੇ ਅਪਲਾਈ। ਤੇ ਪਪੀਤਾ ਖਾਣ ਵਾਸਤੇ ਵੀ ਬਹੁਤ ਵਧੀਆ ਹੈ ਤੇ ਫੇਸ ਤੇ ਲਗਾਉਣ ਲਈ ਵੀ ਬਹੁਤ ਵਧੀਆ ਹੈ। ਜਿਹੜੀ ਚੀਜ਼ ਸਾਡੇ ਖਾਣ ਲਈ ਵਧੀਆ, ਸਾਨੂੰ ਇੰਟਰਨਲ ਜਿਹੜੀ ਆ ਉਹ ਬੈਨੀਫਿਟ ਦਿੰਦੀ ਆ, ਤਾਂ ਉਹ ਸਾਡੇ ਬਾਡੀ ਦੇ ਉੱਪਰਲੇ ਭਾਗ ਤੇ ਲਗਾਉਣ ਲਈ ਵੀ ਬਹੁਤ ਵਧੀਆ ਹੈ ਜੀ। ਸਕਰਬ ਲਗਾ ਲਿਆ, ਇਹਦੀ ਦੋ ਤਿੰਨ ਮਿੰਟ ਜਿਹੜੀ ਅਸੀਂ ਇਸ ਤਰੀਕੇ ਨਾਲ ਸਕਰਬਿੰਗ ਕਰਾਂਗੇ। ਕੋਈ ਕੱਪੜਾ ਰੱਖ ਲੈਂਦੇ ਆ, ਕੱਪੜੇ ਖਰਾਬ ਹੋ ਜਾਂਦੇ ਆ ਤੇ ਫਿਰ ਅਸੀਂ ਮਿਲਦੇ ਆ। ਹਾਂਜੀ, ਅਸੀਂ ਕੱਪੜਾ ਰੱਖ ਲਿਆ ਤੇ ਹੁਣ ਅਸੀਂ ਚੰਗੀ ਤਰੀਕੇ ਦੇ ਨਾਲ ਆਪਣੇ ਫੇਸ ਦੀ ਜਿਹੜੀ ਹੈ ਸਕਰਬਿੰਗ ਕਰਾਂਗੇ। ਚੀਨੀ ਦੇ ਨਾਲ ਸਾਡੇ ਫੇਸ ਦਾ ਬਹੁਤ ਵਧੀਆ ਸਕਰਬ ਹੁੰਦਾ ਹੈ ਤੇ ਜਿੰਨੀ ਵੀ ਡਸਟ ਵਗੈਰਾ ਹੁੰਦੀ ਹੈ, ਗੰਦਗੀ, ਉਹ ਸਾਰੀ ਸਾਫ਼ ਕਰ ਦਿੰਦੀ ਹੈ ਤੇ ਇਹ ਹੌਲੀ ਹੌਲੀ ਮੈਲਟ ਹੁੰਦੀ ਜਾਂਦੀ ਹੈ ਤੇ ਇਹਦੇ ਨਾਲ ਜਿਹੜਾ ਸਾਡੇ ਫੇਸ ਤੇ ਬਹੁਤ ਸ਼ਾਈਨ ਆਉਂਦੀ ਹੈ, ਗਲੋ ਆਉਂਦਾ ਹੈ। ਤੇ ਫੇਸ ਦੇ ਆਹ ਪਾਰਟ ਤੇ ਇੱਥੇ ਨੀਚੇ ਤੇ ਇੱਧਰ ਇੱਧਰ ਚੰਗੇ ਤਰੀਕੇ ਨਾਲ ਸਕਰਬ ਕਰੋ, ਕਿਉਂਕਿ ਇੱਥੇ ਸਾਡੇ ਵਾਈਟ ਹੈਡ, ਬਲੈਕ ਹੈਡ ਬਹੁਤ ਹੁੰਦਾ ਹੈ ਤੇ ਚੰਗੇ ਤਰੀਕੇ ਨਾਲ ਸਾਫ਼ ਹੋ ਜਾਣਗੇ। ਤੇ ਦੋ ਤੋਂ ਤਿੰਨ ਮਿੰਟ ਤੁਸੀਂ ਜਿਹੜੇ ਪੋਲੇ ਹੱਥਾਂ ਦੇ ਨਾਲ ਜਿਹੜੀ ਹੈ ਇਹਦੀ ਮਸਾਜ ਕਰਨੀ ਹੈ, ਜ਼ਿਆਦਾ ਜ਼ੋਰ ਦੇ ਕੇ ਨਹੀਂ ਕਰਨੀ, ਤੁਹਾਡੀ ਚਮੜੀ ਦੇ ਰੈਸ਼ਿਸ਼ ਪੈ ਸਕਦੇ ਨੇ। ਤੇ ਇਹਨੂੰ ਤੁਸੀਂ ਜਿਹੜਾ ਵਾ ਹਫਤੇ 'ਚ ਇੱਕ ਵਾਰੀ ਯੂਜ਼ ਕਰ ਲਿਆ ਕਰੋ, ਅੱਠ ਦਸ ਦਿਨ ਦੇ ਵਿੱਚ ਇੱਕ ਵਾਰੀ ਯੂਜ਼ ਕਰ ਲਿਆ ਕਰੋ। ਤੁਹਾਨੂੰ ਪਾਰਲਰ ਤੇ ਜਾ ਕੇ ਫੇਸ਼ੀਅਲ ਕਰਾਉਣ ਦੀ ਲੋੜ ਨਹੀਂ, ਕਿਉਂਕਿ ਫੇਸ਼ੀਅਲ ਵੀ ਜਿਹੜੇ ਜ਼ਰੂਰੀ ਹੈ ਸਾਡੀ ਸਕਿਨ ਨੂੰ ਜਿਹੜਾ ਟਾਈਟ। ਤੇ ਚੌਲਾਂ ਦਾ ਆਟਾ ਵੀ ਜਿਹੜਾ ਹਲਕਾ ਜਿਹਾ ਦਰਦਰਾ ਹੋਣਾ ਚਾਹੀਦਾ, ਬਹੁਤਾ ਮੋਟਾ ਨਹੀਂ ਹੋਣਾ ਚਾਹੀਦਾ, ਇਹ ਵੀ ਸਕਿਨ ਦੇ ਉੱਤੇ ਰੈਸ਼ਿਸ਼ ਕਰ ਸਕਦਾ ਹੈ। ਤੇ ਚੌਲਾਂ ਦਾ ਪਾਣੀ, ਚੌਲਾਂ ਦਾ ਆਟਾ ਇਹ ਸਕਿਨ ਨੂੰ ਵਾਈਟ ਟੋਨ ਦਿੰਦਾ ਹੈ ਤੇ ਬਹੁਤ ਵਧੀਆ ਹੈ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਅਸੀਂ ਆਪਣਾ ਜਿਹੜਾ ਵਾ ਫੇਸ਼ੀਅਲ ਸਕਰਬ ਜਿਹੜਾ ਤਿਆਰ ਕਰ ਸਕਦੇ ਹਾਂ। ਤੇ ਮੈਨੂੰ ਹੁਣ ਤਿੰਨ ਤੋਂ ਚਾਰ ਮਿੰਟ ਹੋ ਗਏ ਆਪਣੇ ਫੇਸ ਦੀ ਸਕਰਬਿੰਗ ਕਰਦੇ ਹਾਂ।
ਤੇ ਹੁਣ ਫੇਸ ਕਾਫੀ ਹੱਦ ਤੱਕ ਸਾਫ਼ ਹੋ ਗਿਆ ਤੇ ਇਹਨੂੰ ਅਸੀਂ ਕਰਦੇ ਹਾਂ ਵਾਸ਼, ਤੇ ਉਸ ਤੋਂ ਬਾਅਦ ਅਸੀਂ ਕੀ ਸਕਿਨ ਨੂੰ ਕਰਾਂਗੇ ਪਪਾਏ ਨਾਲ ਮੋਇਸਚਰਾਈਜ਼, ਤੇ ਉਹ ਕਿਵੇਂ ਕਰਨਾ ਉਹ ਤੁਹਾਨੂੰ ਬਾਅਦ ਵਿੱਚ ਦੱਸਦੇ ਹਾਂ। ਪਹਿਲਾਂ ਅਸੀਂ ਆਪਣੇ ਫੇਸ ਨੂੰ ਵਾਸ਼ ਕਰਕੇ ਆਉਂਦੇ ਹਾਂ। ਕਰ ਲਿਆ ਸਾਫ਼ ਤੇ ਇਹਨੂੰ ਫੇਸ ਨੂੰ ਅਸੀਂ ਵਾਸ਼ ਕਰਕੇ ਆ ਗਏ। ਤੇ ਇਸ ਤੋਂ ਬਾਅਦ ਨੈਕਸਟ ਸਟੈਪ ਵਾ, ਦੂਸਰਾ ਸਟੈਪ ਅਸੀਂ ਕਰਾਂਗੇ ਸਕਿਨ ਨੂੰ ਮੋਇਸਚਰਾਈਜ਼ ਤੇ ਇਹਦੀ ਜਿਹੜੀ ਆ ਉਹ ਮਸਾਜ ਕਰਾਂਗੇ ਕਰੀਮ ਦੇ ਨਾਲ। ਤੇ ਅਸੀਂ ਪਪਾਇਆ ਵਾਲੀ ਕਰੀਮ ਕਿਸ ਤਰ੍ਹਾਂ ਮੋਇਸਚਰਾਈਜ਼ਰ ਤਿਆਰ ਕਰਨੀ ਹੈ, ਇਹਦੇ ਵਾਸਤੇ ਅਸੀਂ ਜਿਹੜਾ ਪਪਾਇਆ ਵਾ ਉਹ ਅਸੀਂ ਇੱਕ ਚਮਚ ਲੈ ਲਿਆ, ਜਿਹੜਾ ਗ੍ਰਾਈਂਡ ਕੀਤਾ ਹੋਇਆ ਪਪਾਇਆ ਰੱਖਿਆ ਸੀ। ਤੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਤਿੰਨ ਸਟੈਪ ਵਿੱਚ ਇਹਨੂੰ ਯੂਜ਼ ਕਰਨਾ ਹੈ ਤੇ ਅਸੀਂ ਹੱਥ ਤੇ ਹੀ ਪਾ ਲਿਆ। ਤੇ ਇਹ ਆ ਜੀ ਦੁੱਧ ਦੀ ਮਲਾਈ, ਫਰੈਸ਼ ਮਲਾਈ ਹੈ। ਤੁਸੀਂ ਕਰੀਮ ਲੈ ਸਕਦੇ ਹੋ ਕੱਚੇ ਦੁੱਧ ਦੀ ਜਾਂ ਮਲਾਈ ਲੈ ਲਈ, ਤੇ ਅੱਧਾ ਕੁ ਚਮਚ ਅਸੀਂ ਮਲਾਈ ਲੈ ਲਈ। ਆਪਣੇ ਹਿਸਾਬ ਨਾਲ ਤੁਸੀਂ ਲੈ ਲਓ, ਤੁਸੀਂ ਨੈਕ ਤੇ ਕਰਨੀ ਆ, ਹੱਥਾਂ ਤੇ ਕਰਨੀ ਆ, ਤੇ ਉਸ ਹਿਸਾਬ ਨਾਲ ਲੈ ਲਓ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਕਰ ਲਿਆ ਮਿਕਸ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਇਹਦੇ ਨਾਲ ਅਸੀਂ ਆਪਣੇ ਫੇਸ ਦੀ ਮਸਾਜ ਕਰਾਂਗੇ ਐਜ਼ ਏ ਮੋਇਸਚਰਾਈਜ਼ਰ ਕਰੀਮ। ਤੇ ਸਕਿਨ ਜਿਹੜੀ ਬਹੁਤ ਹੀ ਵਧੀਆ ਸੌਫਟ ਹੋ ਜਾਂਦੀ ਹੈ, ਜਿੰਨੀ ਵੀ ਡਰਾਈਨੈਸ ਵਾ ਉਹ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ। ਅਸੀਂ ਭਰ ਭਰ ਕੇ ਫੇਸ ਤੇ ਲਗਾਵਾਂਗੇ ਤੇ ਫੇਸ ਦੀ ਚੰਗੇ ਤਰੀਕੇ ਦੇ ਨਾਲ ਇਸ ਕਰੀਮ ਨਾਲ ਤੇ ਪਪਾਏ ਨਾਲ ਜਿਹੜੀ ਅਸੀਂ ਮਸਾਜ ਕਰਾਂਗੇ। ਕੱਪੜੇ ਖਰਾਬ ਹੁੰਦੇ ਨੇ, ਇਸ ਕਰਕੇ ਅਸੀਂ ਟਾਵਲ ਰੱਖ ਲਿਆ ਹੈ। ਤੇ ਜਿਸ ਤਰੀਕੇ ਨਾਲ ਸਟੈਪ ਨੇ ਉਹ ਪਤਾ ਹੈ ਕਿ ਤੁਸੀਂ ਬਾਹਰ ਨੂੰ ਲੈ ਕੇ ਜਾਣਾ ਹੈ ਇਸ ਤਰੀਕੇ ਨਾਲ, ਤੇ ਨੀਚੋਂ ਇੱਦਾਂ ਉੱਪਰ ਨੂੰ ਇਸ ਤਰੀਕੇ ਨਾਲ। ਹਰ ਇੱਕ ਭੈਣ ਨੂੰ ਜਿਹੜੇ ਫੇਸ਼ੀਅਲ ਦੇ ਸਟੈਪ ਉਹ ਪਤਾ ਹੀ ਹੁੰਦੇ ਨੇ। ਨੀਚੇ ਨੂੰ ਨਹੀਂ ਤੁਸੀਂ ਲੈ ਕੇ ਆਉਣਾ, ਉੱਪਰ ਨੂੰ ਇਸ ਤਰੀਕੇ ਦੇ ਨਾਲ। ਤੇ ਬਹੁਤ ਵਧੀਆ ਇਹਦੇ ਨਾਲ ਫੇਸ਼ੀਅਲ ਹੁੰਦਾ ਹੈ। ਸਾਰੀ ਡੈਡ ਸਕਿਨ ਜਿਹੜੀ ਉਤਰ ਜਾਂਦੀ ਹੈ, ਡੈਡ ਸੈੱਲ ਤੁਹਾਡੇ ਖਤਮ ਹੋ ਜਾਂਦੇ ਨੇ, ਕਿਉਂਕਿ ਜਿਹੜਾ ਪਪਾਇਆ ਹੈ ਉਹ ਸਾਡੇ ਜਿਹੜੇ ਬੋਡੀ ਸੈੱਲ ਵਾ ਉਹਨਾਂ ਨੂੰ ਗਰੋ ਕਰਨ ਵਿੱਚ ਵੀ ਹੈਲਪ ਕਰਦਾ ਹੈ ਤੇ ਸਾਡੇ ਜਿਹੜੇ ਫੇਸ ਸਕਿਨ ਦੇ ਸੈੱਲ ਆ ਉਹ ਐਕਟਿਵ ਹੋ ਜਾਣਗੇ। ਇਹਨੂੰ ਵੀ ਤੁਸੀਂ ਤਿੰਨ ਤੋਂ ਚਾਰ ਮਿੰਟ ਜਿਹੜੀ ਆ ਚੰਗੀ ਤਰੀਕੇ ਨਾਲ ਫੇਸ ਤੇ ਮਸਾਜ ਕਰਨੀ ਹੈ।
ਇਹਦੇ ਨਾਲ ਤੁਹਾਡੇ ਜਿਹੜੇ ਆ ਓਪਨ ਪੋਰਸ ਆ, ਉਹ ਇੱਕਦਮ ਜਿਹੜੇ ਆ ਉਹ ਬੰਦ ਹੋ ਜਾਣਗੇ। ਤੇ ਜਿਹੜੇ ਸਨ ਟੈਨ ਹੋਈ ਹੁੰਦੀ ਹੈ ਧੁੱਪ ਦੇ ਨਾਲ, ਜਿਹੜਾ ਗਰਮੀਆਂ ਦੇ ਵਿੱਚ ਤੁਹਾਡੀ ਚਮੜੀ ਹਾਰਮ ਹੁੰਦੀ ਆ, ਉਹ ਐਨ ਜਿਹੜੀ ਆ ਇੱਕਦਮ ਹੀਲ ਹੋ ਜਾਏਗੀ। ਤੇ ਇਹਨੂੰ ਤੁਸੀਂ ਤਿੰਨ ਤੋਂ ਚਾਰ ਮਿੰਟ ਜਿਹੜੀ ਆ ਮਸਾਜ ਕਰਨੀ ਹੈ, ਘੱਟ ਵੀ ਨਹੀਂ ਕਰਨੀ, ਬਹੁਤੀ ਜ਼ਿਆਦਾ ਵੀ ਨਹੀਂ ਕਰਨੀ। ਐਨ ਪੋਟਿਆਂ ਦੀ ਹੈਲਪ ਦੇ ਨਾਲ ਜਿਹੜੀ ਆ, ਬਹੁਤ ਪੋਲੇ ਪੋਲੇ ਪੋਟਿਆਂ ਦੀ ਹੈਲਪ ਨਾਲ ਚੰਗੀ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ। ਤੇ ਹੁਣ ਜਿਹੜੇ ਆ ਤਿੰਨ ਤੋਂ ਚਾਰ ਮਿੰਟ ਹੋ ਗਏ ਨੇ, ਤੇ ਇਹਨੂੰ ਅਸੀਂ ਰਿਮੂਵ ਕਰਕੇ ਤੇ ਉਸ ਤੋਂ ਬਾਅਦ ਅਸੀਂ ਤੀਸਰਾ ਸਟੈਪ ਸ਼ੁਰੂ ਕਰਾਂਗੇ। ਉਹ ਕੀ ਹੈ? ਤੇ ਅਸੀਂ ਆਪਣਾ ਫੇਸ ਵਾਸ਼। ਇਕੱਲਾ ਦੋ ਸਟੈਪ ਕੀਤੇ ਆ ਤੇ ਜਿਹੜਾ ਵਾ ਉਹ ਮੋਇਸਚਰਾਈਜ਼ ਕਰਨ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਫੇਸ ਤੇ ਗਲੋ ਆ ਗਿਆ। ਜਿੱਥੇ ਲਾਈਟ ਦੀ ਸ਼ਾਈਨ ਪੈਂਦੀ ਹੈ, ਲਾਈਟ ਪੈਂਦੀ, ਉੱਥੇ ਸ਼ਾਈਨ ਕਰਦਾ ਹੈ ਫੇਸ। ਇੰਨੇ ਨਾਲ ਹੀ ਤੁਹਾਡੇ ਫੇਸ ਤੇ ਜਿਹੜਾ ਕਾਫੀ ਗਲੋ ਆ ਸਕਦਾ। ਜੇ ਜੇ ਤੁਸੀਂ ਰੈਗੂਲਰ ਆਪਣੇ ਸਕਿਨ ਦੀ ਜਿਹੜੀ ਆ ਉਹ ਕੇਅਰ ਕਰੋਗੇ ਤਾਂ ਤੁਹਾਡਾ ਜਿਹੜਾ ਚਿਹਰਾ ਵਾ ਉਹ ਬਹੁਤ ਹੀ ਜ਼ਿਆਦਾ ਜਿਹੜਾ ਗਲੋਇੰਗ ਹੋ ਜਾਵੇਗਾ, ਸ਼ਾਈਨ ਕਰੇਗਾ ਤੇ ਇੱਕਦਮ ਵਾਈਟ ਟੋਨ ਵਿੱਚ ਆ ਜਾਏਗਾ। ਤੇ ਇਸ ਤੋਂ ਬਾਅਦ ਅਸੀਂ ਤੀਸਰਾ ਸਟੈਪ ਜਿਹੜਾ ਅਸੀਂ ਉਹ ਕਰਨਾ ਹੈ ਕਿ ਜਿਹਦੇ ਨਾਲ ਸਾਡੇ ਜਿਹੜੇ ਮੁਸਾਮ ਆ ਉਹ ਖੁੱਲ੍ਹ ਜਾਂਦੇ ਨੇ, ਤੇ ਉਸ ਤੋਂ ਬਾਅਦ ਅਸੀਂ ਜਿਹੜਾ ਵਾ ਆਪਣੇ ਓਪਨ ਪੋਰਸ ਉਹਨਾਂ ਨੂੰ ਬੰਦ ਕਰਨਾ ਹੈ ਤੇ ਸਾਡੀ ਸਕਿਨ ਜਿਹੜੀ ਆ ਉਹ ਟਾਈਟ ਹੋ ਜਾਏ। ਉਹਦੇ ਵਾਸਤੇ ਅਸੀਂ ਪਪਾਇਆ ਵਾਲਾ ਕੀ ਕਰਾਂਗੇ, ਪੈਕ ਲਗਾਵਾਂਗੇ। ਤੇ ਇਹਦੇ ਵਾਸਤੇ ਜਿਹੜਾ ਪਪਾਇਆ ਬਚਿਆ ਹੈ ਉਹਨੂੰ ਲੈ ਲਿਆ ਤੇ ਉਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਇੱਕ ਚਮਚ ਦੇ ਲਗਭਗ ਅਸੀਂ ਬੇਸਨ ਐਡ ਕਰਨਾ ਹੈ। ਤੇ ਤੁਸੀਂ ਜਿੰਨਾ ਤੁਹਾਨੂੰ ਚਾਹੀਦਾ ਹੈ ਉਹਦੇ ਅਕੋਰਡਿੰਗ ਤੁਸੀਂ ਲੈ ਲੈਣਾ ਹੈ। ਬੇਸਨ ਐਡ ਕਰ ਲਿਆ ਹੈ ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਮਿਕਸ ਕਰਕੇ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਐਡ ਕਰਾਂਗੇ ਮੁਲੱਠੀ ਪਾਊਡਰ। ਇਹ ਜੀ ਮੁਲੱਠੀ ਪਾਊਡਰ ਬਣਾ ਕੇ ਰੱਖਿਆ ਹੈ। ਚੁਟਕੀ ਕੁ ਅਸੀਂ ਇਹਦੇ ਵਿੱਚ ਮੁਲੱਠੀ ਪਾਊਡਰ ਐਡ ਕਰ ਦੇਵਾਂਗੇ ਤੇ ਨਾਲ ਐਡ ਕਰਾਂਗੇ ਇਹਦੇ ਵਿੱਚ ਹਨੀ। ਉੱਥੇ ਹਨੀ ਪਿਆ ਹੋਇਆ। ਇਹ ਆ ਜੀ ਹਨੀ, ਤੇ ਇਹਦੀਆਂ ਦੋ ਕੁ ਡ੍ਰੌਪਸ, ਜਿਹੜਾ ਜ਼ਿਆਦਾ ਨਹੀਂ, ਬਸ ਹਨੀ ਦੀ ਐਡ ਕਰਾਂਗੇ। ਹਨੀ ਜਿਹੜਾ ਵਾ ਉਹ ਫੇਸ ਤੇ ਬਹੁਤ ਸ਼ਾਈਨ ਲੈ ਕੇ ਆਉਂਦਾ ਹੈ। ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਿਆ, ਥਿੱਕ ਜਿਹਾ ਪੇਸਟ ਬਣ ਗਿਆ ਹੈ ਤੇ ਇਹਨੂੰ ਆਪਣੇ ਫੇਸ ਤੇ ਅਸੀਂ ਅਪਲਾਈ ਕਰ ਲਵਾਂਗੇ।
ਕਿਉਂਕਿ ਪਪਾਇਆ ਜਿਹੜਾ ਏ ਉਹ ਇੱਕਦਮ ਦਰਦਰਾ, ਮੋਟਾ ਮੋਟਾ ਜਿਹਾ ਏ, ਤੇ ਇਸ ਕਰਕੇ ਇਹਦਾ ਜਿਹੜਾ ਵਾ ਉਹ ਇਸ ਤਰੀਕੇ ਦੇ ਨਾਲ ਪੈਕ ਲੱਗੇਗਾ। ਤੇ ਇਸ ਪੈਕ ਨੂੰ ਤੁਸੀਂ ਆਪਣੇ ਨੈਕ ਤੇ ਲਗਾ ਲਓ, ਹੱਥਾਂ ਤੇ ਲਗਾ ਲਓ, ਬਾਜੂ ਤੇ ਲਗਾ ਲਓ। ਇਹਨੂੰ ਫੇਸ਼ੀਅਲ ਤੋਂ ਇਲਾਵਾ ਇਕੱਲਾ ਪੈਕ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ ਵੀਕ ਵਿੱਚ ਦੋ ਵਾਰੀ, ਤੇ ਫੇਸ਼ੀਅਲ ਤੁਸੀਂ ਜਿਹੜਾ ਵਾ ਅੱਠ ਤੋਂ ਦਸ ਦਿਨ ਦੇ ਵਿੱਚ ਇੱਕ ਵਾਰੀ ਇਹ ਜਿਹੜਾ ਜ਼ਰੂਰ ਯੂਜ਼ ਕਰਕੇ ਦੇਖੋ, ਜਿਨ੍ਹਾਂ ਦੀ ਸਕਿਨ ਬਹੁਤ ਡਲ ਹੋ ਚੁੱਕੀ ਹੈ। ਤੇ ਬਾਕੀ ਪੈਕ ਜਿਹੜਾ ਮੈਂ ਹੱਥਾਂ ਤੇ ਲਗਾ ਲਵਾਂਗੀ। ਤੇ ਇਸ ਪੈਕ ਨੂੰ ਹੁਣ ਅਸੀਂ ਜਿਹੜਾ ਵਾ ਪੰਦਰਾਂ ਮਿੰਟ ਤੱਕ ਰੱਖਾਂਗੇ ਸੁੱਕਣ ਵਾਸਤੇ, ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੇ ਫੇਸ ਨੂੰ ਜਿਹੜਾ ਵਾਸ਼ ਕਰ ਲਵਾਂਗੇ। ਤੇ ਹੱਥਾਂ ਤੇ ਵੀ ਚੰਗੀ ਤਰ੍ਹਾਂ ਇਹਨੂੰ ਲਗਾ ਲੈਣਾ ਹੈ, ਤੁਸੀਂ ਬਾਜੂ ਤੇ ਵੀ ਲਗਾ ਸਕਦੇ ਹੋ। ਤੇ ਪੈਕ ਜਿਹੜਾ ਵਾ ਹੁਣ ਪੰਦਰਾਂ ਮਿੰਟ ਲਗਾ ਕੇ ਰੱਖਾਂਗੇ, ਸੈੱਟ ਹੋ ਜਾਏਗਾ, ਤੇ ਉਸ ਤੋਂ ਬਾਅਦ ਫਿਰ ਅਸੀਂ ਫੇਸ ਨੂੰ ਵਾਸ਼। ਜੀ ਤੇ ਪੰਦਰਾਂ ਮਿੰਟ ਹੋ ਗਏ ਤੇ ਫੇਸ ਆਪਣਾ ਜਿਹੜਾ ਹੁਣ ਸੁੱਕਣ ਡਿਆ ਪਿਆ, ਹੈਂਡ ਵੀ ਜਿਹੜੇ ਸੁੱਕ ਗਏ ਨੇ। ਤੇ ਹੁਣ ਅਸੀਂ ਇਸ ਪੈਕ ਨੂੰ ਉਤਾਰ ਲਵਾਂਗੇ ਹਲਕੀ ਹਲਕੀ ਮਸਾਜ ਕਰਕੇ, ਤੇ ਉਸ ਤੋਂ ਬਾਅਦ ਦੱਸਦੇ ਹਾਂ। ਫੇਸ ਨੂੰ ਜਿਹੜਾ ਵਾ ਉਹ ਸੌਫਟ ਜਿਹੇ ਟਾਵਲ ਨਾਲ ਅੱਛੀ ਤਰ੍ਹਾਂ ਜਿਹੜਾ ਵਾ ਸਾਫ਼ ਕਰ ਲੈਣਾ, ਤੇ ਉਸ ਤੋਂ ਬਾਅਦ ਤੁਸੀਂ ਆਪਣੇ ਫੇਸ ਨੂੰ ਕੋਈ ਵੀ ਮੋਇਸਚਰਾਈਜ਼ਰ ਜਿਹੜਾ ਉਹ ਜ਼ਰੂਰ ਲਗਾਉਣਾ ਹੈ। ਡੇਲੀ ਅਸੀਂ ਲਗਾਉਂਦੇ ਹਾਂ ਮਲੱਠੀ ਵਾਲਾ ਸਿਰਮ, ਤੇ ਅੱਜ ਅਸੀਂ ਮਲੱਠੀ ਵਾਲਾ ਸਿਰਮ ਸਕਿਪ ਕਰ ਦਾਂਗੇ, ਤੇ ਅੱਜ ਅਸੀਂ ਅੱਜ ਲਗਾਵਾਂਗੇ ਜਿਹੜਾ ਤੁਹਾਨੂੰ ਜਿਹੜਾ ਮੈਂ ਸਨਸਕਰੀਨ ਮੋਇਸਚਰਾਈਜ਼ਰ ਬਣਾ ਕੇ ਦੱਸਿਆ ਸੀਗਾ, ਅੱਜ ਉਹ ਲਗਾਵਾਂਗੇ। ਕਿਉਂਕਿ ਜੇ ਦਿਨ ਦਾ ਟਾਈਮ ਆ, ਤੁਸੀਂ ਬਾਹਰ ਜਾਣਾ ਹੈ ਤੇ ਧੁੱਪ ਦੇ ਵਿੱਚ, ਤਾਂ ਫਿਰ ਤੁਸੀਂ ਬੈਸਟ ਆ ਕਿ ਸਨਸਕਰੀਨ ਜਿਹੜਾ ਵਾ ਇਹ ਜ਼ਰੂਰ ਲਗਾਇਆ ਕਰੋ। ਤੇ ਅੱਜ ਅਸੀਂ ਜਿਹੜਾ ਸਨਸਕਰੀਨ ਲਗਾਵਾਂਗੇ, ਤੇ ਤੁਸੀਂ ਜੇ ਸਿਰਮ ਆ ਤਾਂ ਸਿਰਮ ਵੀ ਲਗਾ ਸਕਦੇ ਹੋ, ਜੇ ਤੁਹਾਡੇ ਕੋਲ ਹੋਰ ਕੋਈ ਮੋਇਸਚਰਾਈਜ਼ਰ ਆ। ਇਹ ਹੋਮਮੇਡ ਮੋਇਸਚਰਾਈਜ਼ਰ ਸਨਸਕਰੀਨ ਬਣਾਇਆ, ਜਿਹਦੀ ਵੀਡੀਓ ਮੈਂ ਪਾਈ ਸੀਗੀ ਥੋੜ੍ਹੇ ਦਿਨ ਪਹਿਲਾਂ, ਤੇ ਉਹਨੂੰ ਤੁਸੀਂ ਫੇਸ ਤੇ ਅਪਲਾਈ ਕਰ ਲਿਓ। ਇਹਦੇ ਨਾਲ ਵੀ ਫੇਸ ਤੇ ਬਹੁਤ ਜ਼ਿਆਦਾ ਸ਼ਾਈਨ ਆਉਂਦੀ ਹੈ। ਸਭ ਤੋਂ ਵਧੀਆ ਗੱਲ ਇਹਦੀ ਜਿਹੜੀ ਸਮੈਲ ਆ ਉਹ ਬਹੁਤ ਹੀ ਵਧੀਆ ਹੈ। ਤੇ ਫੇਸ ਨੂੰ ਜਿਹੜਾ ਬਹੁਤ ਵਧੀਆ ਫੀਲ ਹੁੰਦਾ, ਬਹੁਤ ਵਧੀਆ ਸਮੈਲ ਹੈ ਇਹਦੀ।
ਤੁਸੀਂ ਆਪਣੇ ਹੱਥਾਂ ਤੇ, ਬਾਜੂ ਤੇ, ਗਰਦਨ ਤੇ, ਨੈਕ ਤੇ, ਫੇਸ ਤੇ ਚੰਗੀ ਤਰੀਕੇ ਨਾਲ ਇਹਨੂੰ ਅਪਲਾਈ ਕਰੋ ਤੇ ਇਹਨੂੰ ਵੀ ਦਿਨ ਦੇ ਵਿੱਚ ਦੋ ਤਿੰਨ ਵਾਰੀ ਜ਼ਰੂਰ ਲਗਾਇਆ ਕਰੋ। ਤੇ ਇਸ ਤਰੀਕੇ ਨਾਲ ਤੁਸੀਂ ਆਪਣਾ ਫੇਸ਼ੀਅਲ ਕਰਕੇ ਤੇ ਆਪਣੀ ਸਕਿਨ ਨੂੰ ਇੱਕਦਮ ਚਮਕਦਾਰ ਗਲੋਇੰਗ ਬਣਾ ਸਕਦੇ ਹੋ ਤੇ ਕਿਸੇ ਵੀ ਪਾਰਟੀ ਫੰਕਸ਼ਨ ਨੂੰ ਅਟੈਂਡ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।